ਸਮਾਜ ਸੇਵਕ ਤੋਂ ਮੋਬਾਈਲ ਫੋਨ ਲੁੱਟ ਕੇ ਮੋਟਰਸਾਈਕਲ ਲੁਟੇਰਾ ਹੋਇਆ ਫਰਾਰ।
ਨੀਅਰ ਦੇਵੀ ਤਲਾਅ ਦੇ ਲਾਗੇ ਜਦੋਂ ਮੈਂ ਪਹੁੰਚਿਆ ਤੇ ਮੈਨੂੰ ਨਹੀਂ ਪਤਾ ਪਿੱਛੇ ਕੌਣ ਆ ਰਿਹਾ ਸੀ, ਸੁੰਨਸਾਨ ਬਿਲਕੁਲ ਕੋਈ ਹੈ ਨਹੀਂ ਸੀਗਾ, ਤੇ ਪਿੱਛੋਂ ਆਇਆ, ਮੇਰੀ ਜੇਬ 'ਚ ਹੱਥ ਪਾਇਆ ਤੇ ਮੋਬਾਈਲ ਕੱਢ ਕੇ ਉਹ ਲੈ ਗਿਆ, ਬਿਲਕੁਲ ਮਤਲਬ ਦੌੜ ਗਿਆ, ਫਿਰ ਖੜਾ ਨਹੀਂ ਹੋਇਆ।
ਆਮ ਆਦਮੀ ਪਾਰਟੀ ਵੱਲੋਂ ਮਾੜੀ ਕਾਰਗੁਜ਼ਾਰੀ ਕਰਕੇ ਜੋ ਲੋਕਾਂ ਨੂੰ ਜਾਣੂ ਕਰਾਇਆ ਤੇ ਵਿਆਹ ਕੇ ਕਾਂਡ ਸੀਬੀਆਈ ਜਾਂਚ ਦੇ
ਮੈਂ ਸਾਈਕਲ ਤੇ ਸੀਗਾ ਤੇ ਇਸ ਕਰਕੇ ਮੈਂ ਉਹਨੂੰ ਫੜ ਨਹੀਂ ਸਕਿਆ।
ਜੋ
ਹੂੰ ਹੂੰ
ਸਾਰੀ ਘਟਨਾ CCTV ਕੈਮਰੇ 'ਚ ਹੋਈ ਕੈਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੁਦੀਪ ਕੌਰ। ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ, ਜੋ ਕਿ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹੀ ਘਟਨਾ KAPURTHALA ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਸਮਾਜ ਸੇਵੀ ਵਿਅਕਤੀ ਤੋਂ ਇੱਕ ਮੋਟਰਸਾਈਕਲ ਲੁਟੇਰਾ ਫੋਨ ਖੋਹ ਕੇ ਫਰਾਰ ਹੋ ਗਿਆ। ਇਹ ਸਾਰੀ ਘਟਨਾ ਉੱਥੇ ਲੱਗੇ CCTV ਕੈਮਰੇ 'ਚ ਕੈਦ ਹੋ ਗਈ। ਇਸ ਪੂਰੀ ਘਟਨਾ ਤੇ ਸਮਾਜ ਸੇਵੀ ਵਿਅਕਤੀ ਦਾ ਕਹਿਣਾ ਕਿ ਮੈਂ ਰਸਤੇ ਦੇ ਵਿੱਚ ਜਾ ਰਿਹਾ ਸੀ ਤੇ ਇੱਕ ਮੋਟਰਸਾਈਕਲ ਸਵਾਰ ਲੁਟੇਰਾ ਜਿਹੜਾ ਹੈ ਆਉਂਦਾ ਆ ਅਤੇ ਉਹ ਮੇਰਾ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਜਾਂਦਾ ਹੈ। ਉਸ ਦੇ ਵੱਲੋਂ ਦੱਸਿਆ ਗਿਆ ਕਿ ਇਹ ਸਾਰੀ ਘਟਨਾ ਉੱਥੇ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ, ਜਿਸ ਦੀ ਕਿ ਫੁਟੇਜ ਮੈਂ ਪੁਲਿਸ ਨੂੰ ਦੇ ਦਿੱਤੀ ਅਤੇ ਪੁਲਿਸ ਇਸ ਪੂਰੇ ਮਾਮਲੇ ਦੀ ਜਿਹੜੀ ਆ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ ਅਤੇ ਉਸ ਸਮਾਜ ਸੇਵੀ ਵਿਅਕਤੀ ਨੇ ਇਨਸਾਫ ਦੀ ਮੰਗ ਕੀਤੀ ਹੈ। ਉਸਨੇ ਕਿਹਾ ਕਿ ਮੇਰਾ ਮੋਬਾਈਲ ਫੋਨ ਵਾਪਸ ਕਰਵਾਇਆ ਜਾਵੇ ਅਤੇ ਉਸ ਮੋਟਰਸਾਈਕਲ ਲੁਟੇਰੇ ਨੂੰ ਕਾਬੂ ਕੀਤਾ ਜਾਵੇ ਅਤੇ ਉਸ ਸਮਾਜ ਸੇਵੀ ਵਿਅਕਤੀ ਨੇ ਕਿਹਾ ਕਿ ਉਸ ਦੋਸ਼ੀ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਤਾਂ ਜੋ ਸ਼ਹਿਰ ਵਿੱਚ ਵਾਪਰ ਰਹੀਆਂ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਨਿਜਾਤ ਮਿਲ ਸਕੇ। ਇਸ ਸੰਬੰਧੀ ਉਸ ਦਾ ਹੋਰ ਕੀ ਕੁਝ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਮੈਂ ਜੀ ਅਹ, ਮਾਲ ਰੋਡ ਤੋਂ ਬੈਂਕ ਤੋਂ ਵਾਪਸ ਆ ਰਿਹਾ ਸੀ ਆਪਣੇ ਘਰ ਜਾਣ ਲਈ, ਤੇ ਤਕਰੀਬਨ ਨੀਅਰ ਦੇਵੀ ਤਲਾਅ ਦੇ ਲਾਗੇ ਜਦੋਂ ਮੈਂ ਪਹੁੰਚਿਆ ਤੇ ਮੈਨੂੰ ਨਹੀਂ ਪਤਾ ਪਿੱਛੇ ਕੌਣ ਆ ਰਿਹਾ ਸੀ, ਸੁੰਨਸਾਨ ਬਿਲਕੁਲ ਕੋਈ ਹੈ ਨਹੀਂ ਸੀਗਾ, ਤੇ ਪਿੱਛੋਂ ਆਇਆ, ਮੇਰੀ ਜੇਬ 'ਚ ਹੱਥ ਪਾਇਆ ਤੇ ਮੋਬਾਈਲ ਕੱਢ ਕੇ ਉਹ ਲੈ ਗਿਆ, ਬਿਲਕੁਲ ਮਤਲਬ ਦੌੜ ਗਿਆ, ਫਿਰ ਖੜਾ ਨਹੀਂ ਹੋਇਆ।
ਆਮ ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਵੱਲੋਂ ਮਾੜੀ ਕਾਰਗੁਜ਼ਾਰੀ ਕਰਕੇ ਜੋ ਲੋਕਾਂ ਨੂੰ ਜਾਣੂ ਕਰਾਇਆ ਤੇ ਵਿਆਹ ਕੇ ਕਾਂਡ ਸੀਬੀਆਈ ਜਾਂਚ ਦੇ
ਮੈਂ ਸਾਈਕਲ ਤੇ ਸੀਗਾ ਤੇ ਇਸ ਕਰਕੇ ਮੈਂ ਉਹਨੂੰ ਫੜ ਨਹੀਂ ਸਕਿਆ।
ਜੋ ਪੰਚਾਇਤ
ਹੂੰ ਹੂੰ
ਮੈਂ ਤਕਰੀਬਨ ਸਾਈਕਲ ਤੇ ਹੀ ਸਾਰਾ ਦਿਨ ਘੁੰਮਦਾ, ਕਿਉਂਕਿ ਮੈਂ ਸੋਸ਼ਲ ਵਰਕ ਕਰਦਾ ਹੈਗਾ, ਔਰ ਮੈਂ ਵੱਖ-ਵੱਖ ਜਗ੍ਹਾ ਤੇ ਇਹ ਜਿਹੜੀਆਂ ਵਾਰਦਾਤਾਂ ਕਪੂਰਥਲੇ ਵਿੱਚ ਬਹੁਤ ਵੱਧ ਰਹੀਆਂ।
ਸੰਮਤੀ ਦੀਆਂ ਜਿਹੜੇ ਚੋਣਾਂ ਚਾਣਾਂ ਵਾਲੀ ਆ ਰਹੀਆਂ, ਪੰਚਾਇਤ ਸੰਮਤੀ ਪੰਚਾਇਤ ਸੰਮਤੀ ਦੀਆਂ ਚੋਣਾਂ ਆ ਰਹੀਆਂ, ਉਹਦੀ ਇੱਕ ਅੱਧੀ ਇਕੱਠੀ ਕਰਕੇ ਆ ਤਿੰਨ ਮੈਂ ਭੇਜ ਦੇਣਾ ਉਹਨਾਂ ਚੋਂ ਇੱਕ ਕੋਲ ਦੋ ਰੱਖ ਲਈ, ਇੱਕ ਹੋਰ ਐਗਰੀਕਲਚਰ ਲਈ ਪਰ ਇਕੱਠੀ ਚੱਲ ਰਹੀ।
ਸ਼ਹੀਦ ਭਗਤ ਸਿੰਘ ਇੰਨਾ ਰਸ਼ ਵਾਲਾ ਹੈਗਾ, ਉੱਥੇ ਵੀ ਲੋਕਾਂ ਦੀਆਂ ਵਾਲੀਆਂ ਲਾਹੀ ਜਾਂਦੀਆਂ ਹੈਗੀਆਂ। ਫਿਰ ਬਾਗ ਦੇ ਵਿੱਚ, ਸ਼ਾਲਾਵਰ ਬਾਗ 'ਚ ਵੀ ਕਾਫੀ ਘਟਨਾਵਾਂ ਹੁੰਦੀਆਂ ਨੇ। ਹੁਣ ਖਾਸ ਕਰਕੇ ਮੈਂ ਪਿਛਲੇ ਇੱਕ ਮਹੀਨੇ ਤੋਂ ਦੇਖ ਰਿਹਾ, ਜਿਹੜੇ ਦੇਵੀ ਤਲਾਬ ਤੋਂ ਜੱਟਪੁਰੇ ਨੂੰ ਰਸਤਾ ਜਾਂਦਾ ਹੈਗਾ, ਇਸ ਰਸਤੇ ਤੇ ਬਹੁਤ ਇਸ ਵੇਲੇ ਲੁੱਟ ਖੋਹਾਂ ਹੁੰਦੀਆਂ ਹੈਗੀਆਂ, ਤੇ ਕਿਸੇ ਦਾ ਮੋਬਾਈਲ ਜਾਂਦਾ, ਕਿਸੇ ਦੀ ਚੈਨ ਖੋਹ ਲੈਂਦੀ ਹੈ, ਜਾਂ ਕਿਸੇ ਦੇ ਸ਼ਰੇਆਮ ਮੋਟਰਸਾਈਕਲ ਹੀ ਖੋਹ ਕੇ ਲੈ ਜਾਂਦੇ ਆ।
ਵੀਡੀਓ ਬਣ ਕਾਂਡ ਦੀ ਡਾਕਟਰ ਰਵਿੰਦਰ ਕੌਰ ਦੇ ਹੱਕ ਵਿੱਚ,
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਇਹ ਇਹ ਚੀਜ਼ ਤੇ ਅੰਕੁਸ਼ ਲਾਉਣਾ ਚਾਹੀਦਾ ਔਰ ਜਿਹੜੇ ਪੀੜਤ ਆ ਹੈਗੇ ਆ ਲੋਕ ਹੈ, ਉਹਨਾਂ ਦੀ ਮਦਦ ਕਰਨੀ ਚਾਹੀਦੀ ਆ, ਨਾ ਕਿ ਉਹਨਾਂ ਨੂੰ ਅਹ, ਅਲੱਗ-ਅਲੱਗ ਉਲਝਣਾਂ 'ਚ ਪਾ ਕੇ ਤੁਸੀਂ ਆਹ ਬਣਾ ਕੇ ਲਿਆਓ, ਤੁਸੀਂ ਆਹ ਬਣਾ ਕੇ ਲਿਆਓ।
ਰਵਿੰਦਰ ਕੌਰ ਦੇ ਹੱਕ ਵਿੱਚ। ਕਿੱਥੋਂ ਦੇ?
ਜਿਵੇਂ ਕਿ ਅੱਜ ਮੈਂ ਅਹ, ਥਾਣੇ ਗਿਆ, ਰਿਪੋਰਟ ਦਰਜ ਕਰ- ਅਮ, ਰਿਪੋਰਟ ਦਰਜ ਕਰਾਉਣ ਗਿਆ, ਉਹਨਾਂ ਨੇ ਮੈਂ ਕਿਹਾ ਮੈਂ ਕਿਹਾ ਐਫ I R ਦਰਜ ਕਰਾਉਣ ਦੇ, ਇੰਨੀ ਜਲਦੀ ਐਫ I R ਦਰਜ ਨਹੀਂ ਹੁੰਦੀ ਇਹ, ਕਿਉਂਕਿ ਹੋ ਸਕਦਾ ਤੁਹਾਡਾ ਮੋਬਾਈਲ ਮਿਲ ਜਾਏ, ਸਾਨੂੰ ਐਫ ਆਈ ਆਰ ਦਰਜ ਕਰਨੀ ਹੈ ਬਹੁਤ ਫਿਰ ਮੁਸ਼ਕਲ ਹੋ ਜਾਂਦੀ ਹੈ, ਤੇ ਇਸ ਕਰਕੇ ਤੁਸੀਂ ਇੱਕ ਇੱਕ ਅੱਧਾ ਦਿਨ ਉਡੀਕ ਲਓ।
ਇਹ ਬਲੰਡ ਸਰਪੰਚ ਕੌਣ ਹੈ?
ਤੇ ਤੁਹਾਨੂੰ ਫਿਰ ਮੈਂ ਐਸ ਐਚ ਓ ਸਾਹਿਬ ਨੂੰ ਮਿਲਿਆ, ਐਸ ਐਚ ਓ ਸਾਹਿਬ ਨੇ ਇਹੀ ਮੁਸਕਰਾ ਕੇ ਕਹਿ ਦਿੱਤਾ ਕਿ ਸ਼ਾਮ ਨੂੰ ਆਇਆ, ਸ਼ਾਮ ਨੂੰ ਆਪਾਂ ਬੈਠ ਕੇ ਦੇਖਦੇ ਹਾਂ।
ਅੰਮ੍ਰਿਤਸਰ ਗੁਰਪ੍ਰੀਤ ਸਿੰਘ ਗੋਪੀ।